केशोराम।
सर, अ, आज सिविल जच्चा बच्चा सिविल अस्पताल में आए, क्या करने?
दवाई लेने आया था, पैर सूज गया है, दोनों पैर सूजता है।
अच्छा। अच्छा, इलाज हो रहा है?
हाँ, अभी नहीं, अभी पहले दिन आया हूँ।
अच्छा, पहले अ, डॉक्टरों की हड़ताल है, पता कुछ?
हाँ। हाँ, इसलिए तो बैठा हूँ, नहीं तो दवाई नहीं हो जाती। पर्ची कटवाना था।
अच्छा अ, अच्छा, पर्ची काट रहे हैं?
अभी नहीं काट रहे हैं, कहते नहीं काटूंगा।
अच्छा, नहीं काटेंगे।
हम्म।
अ, क्या कह रहे हैं कि डॉक्टर देखेंगे वगैरह, कुछ ऐसे बताया कुछ?
वो बोलते हैं नहीं करेंगे कुछ। जो सरकारी वो इमरजेंसी में जाओ तो इमरजेंसी उतना है नहीं, इमरजेंसी में करेंगे।
अच्छा।
हाँ।
ठीक है, कहाँ से आए हैं आप?
जसिया से।
जसियाँ। कितने बजे से आए हैं?
एक घंटा हो गया।
एक घंटा हो गया। और कितना खज्जल ख्वार होना पड़ेगा आप लग रहा है?
क्या पता, नहीं होगा तो चले जाएंगे, कल परसों आएंगे, जब खुलेगा तब आएंगे।
ਕੱਲ੍ਹ ਜਿਹੜੀ ਫਾਈਨੈਂਸ ਆਪਣੀ ਮਿਨਿਸਟਰੀ ਨਾਲ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇਨ ਪ੍ਰਿੰਸੀਪਲ ਸਾਡੀ ਮੰਗਾਂ ਨੂੰ ਉਹਨਾਂ ਨੇ ਜਾਇਜ਼ ਠਹਿਰਾਇਆ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਮੰਨਦੇ ਨੇ, ਬਟ ਉਹਨਾਂ ਨੇ ਕਿਹਾ ਸੀਗਾ ਮੀਟਿੰਗ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਕਰਾਂਗੇ ਜੇ ਸਾਡੀ ਮੰਗਾਂ ਮੰਨੀਆਂ ਜਾਣਗੀਆਂ।
ਅੱਛਾ, ਇੱਕ ਇੱਕ ਸਵਾਲ ਮੇਰਾ ਇਹ ਹੈ ਕਿ ਸਾਰੇ ਤਰ੍ਹਾਂ ਦੀਆਂ ਸਰਵਿਸ ਬੰਦ ਹੈ ਕਿ ਓਨਲੀ ਓਪੀਡੀ ਤਾਂ ਬੰਦ ਹੈ ਮੁਕੰਮਲ ਤੌਰ ਤੇ ਬਾਕੀ?
ਪਰ ਜੋ ਉਹਨਾਂ ਨੇ ਬਾਅਦ ਚ ਚਿੱਠੀ ਜਾਰੀ ਕੀਤੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਕਮੇਟੀ ਬਿਠਾਣਗੇ ਜੋ ਰੋਡ ਮੈਪ ਬਣਾਏਗੀ ਸਾਡੀ ਮੰਗਾਂ ਕਿਸ ਤਰ੍ਹਾਂ ਪੂਰੀ ਕਰਨੀਆਂ ਨੇ। ਸਾਡੀ ਮੰਗਾਂ ਬਿਲਕੁਲ ਜਾਇਜ਼ ਨੇ। We want ਕਿ ਕੰਕਰੀਟ ਨੋਟੀਫਿਕੇਸ਼ਨ।
ਸਿਰਫ ਓਪੀਡੀ ਬੰਦ ਹੈ।
ਸਾਨੂੰ ਇਹ ਮਿੱਠੀਆਂ ਗੋਲੀਆਂ ਨਹੀਂ ਚਾਹੀਦੀਆਂ ਕਿ ਕਰਾਂਗੇ, ਮੀਟਿੰਗ ਬਿਠਾਵਾਂਗੇ।
ਜਿਸ ਤਰ੍ਹਾਂ ਦੇ ਨਾਲ ਜਿਹੜੀ ਮਹਿਲਾ ਡਾਕਟਰ ਹੈ, ਉਹਨਾਂ ਨੇ ਕੋਈ ਐਕਸਪਲੇਨ ਕੀਤਾ।
ਸਾਨੂੰ ਨੋਟੀਫਿਕੇਸ਼ਨ ਚਾਹੀਦੇ ਨੇ। ਜੋ ਸਾਡਾ ਏਸੀਪੀ ਹੈ, ਇੱਕ ਆਰਬਿਟਰੀ ਤਰੀਕੇ ਦੇ ਨਾਲ ਇੱਕ ਸੁਪਰਡੈਂਟ ਦੀ ਚਿੱਠੀ ਨਾਲ ਬੰਦ ਕਰਤਾ ਗਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ।
ਮੈਂ ਪਹਿਲੇ ਵੀ ਸਵਾਲ ਬਾਰ-ਬਾਰ ਆ ਰਿਹਾ ਕਿ ਜਿਹੜੇ ਮਰੀਜ਼ ਹੈ, ਮਰੀਜ਼ ਇੱਥੇ ਉਹੀ ਆਉਂਦਾ ਜਿਹੜਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਨਹੀਂ ਕਰਵਾ ਸਕਦਾ।
ਉਹ ਬਹਾਲ ਕਰਨ ਦੇ ਲਈ ਕੀ ਰੋਡ ਮੈਪ ਹੈਗਾ ਹੈ? ਜੋ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ, ਉਹ ਤੁਸੀਂ ਬੰਦ ਕਰਤਾ ਹੈ।
ਉਹਨਾਂ ਨੂੰ ਕਾਫੀ ਅੱਜ ਖੱਜਲ ਖੁਆਰ ਹੋਣਾ ਪਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਣਾ ਪਏਗਾ।
ਜੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਸਰਕਾਰ ਨੇ, ਜੇ ਵੱਡੇ ਵੱਡੇ ਕੰਮ ਕਰਨੇ, ਉਹ ਕਰ ਸਕਦੀ ਹੈ।
ਅਸੀਂ ਪਿਛਲੇ ਦਿਨਾਂ ਦੇ ਵਿੱਚ ਤਸਵੀਰਾਂ ਕੁਝ ਨਸ਼ਰ ਕੀਤੀਆਂ ਸੀ ਕਿ ਗਿਆਰਾਂ ਵਜੇ ਤੋਂ ਬਾਅਦ ਲੰਬੀਆਂ ਲੰਬੀਆਂ ਕਤਾਰਾਂ ਲੱਗ ਕੀ ਲੱਗਦਾ ਕਿ ਆਪਣੀ ਰਣਨੀਤੀ ਦੇ ਤਹਿਤ ਤੁਸੀਂ ਲੰਬਾ ਜਾਓਗੇ ਹੜਤਾਲ?
ਸਾਨੂੰ ਮਿੱਠੀ ਗੋਲੀਆਂ, ਸਾਨੂੰ ਕੰਕਰੀਟ ਨੋਟੀਫਿਕੇਸ਼ਨ ਚਾਹੀਦੀਆਂ ਨੇ ਕਿ ਤੁਹਾਡੀ ਏਸੀਪੀ ਇਸ ਇਸ ਤਰੀਕ ਤੋਂ ਬਹਾਲ ਹੈ, ਇਸ ਤਰੀਕ ਤੋਂ ਤੁਹਾਡੇ ਕੋਲ ਔਨ ਗਰਾਊਂਡ ਸਿਕਿਉਰਿਟੀ ਫੋਰਸਸ ਮਿਲਣਗੀਆਂ ਤੇ ਇਸ ਤਰੀਕ ਤੋਂ ਆਪਣਾ ਰੋਡ ਮੈਪ ਕੀ ਇਦੋਂ ਹੁਣ ਭਰਤੀ ਚਾਰ ਸੌ ਦੀ ਹੋ ਰਹੀ ਹੈ, ਇਸ ਤਰ੍ਹਾਂ ਪੰਜ ਸੌ ਦੀ ਭਰਤੀ ਹੋਏਗੀ। We want concrete road maps.
ਕਹਿੰਦੇ ਸਰ ਕਿ ਮੰਤਰੀ ਵੀ ਬੈਠੇ ਸੀਗੇ, ਚਾਰ ਪੰਜ ਮੰਤਰੀ ਬੈਠੇ ਸੀਗੇ
ਸੋ ਇਹ ਇਹ ਇੱਕ ਪੋਸਟਰ ਪਿੱਛੇ
ਹਾਂਜੀ ਸਰ।
ਤੇ ਡਾਕਟਰ ਜਿਹੜੇ ਮਿਨਿਸਟਰ, ਹੈਲਥ ਮਿਨਿਸਟਰ ਨੇ ਡਾਕਟਰ ਬਲਬੀਰ, ਉਹ ਵੀ ਬੈਠੇ ਸੀਗੇ ਤੇ ਉਹਨਾਂ ਨੇ ਕੀ ਕਿਹਾ ਕਿ ਪਰ ਮੰਗਾਂ ਮੰਨੀਆਂ ਜਾਣਗੀਆਂ ਕਿ ਨਹੀਂ ਮੰਨੀਆਂ ਜਾਣਗੀਆਂ?
ਲੱਗਿਆ ਹੈ, ਸੀਸੀਐਮਐਸ ਐਸੋਸੀਏਸ਼ਨ ਪੰਜਾਬ, ਸਰਕਾਰੀ ਹਸਪਤਾਲ ਬਚਾਓ, ਪੁਰਾਣੇ ਲੋਕ ਵਿਰੋਧੀ ਫੈਸਲੇ ਵਾਪਸ ਕਰੋ, ਸਿਹਤ ਕਰਮਚਾਰੀਆਂ ਨੂੰ ਸੁਰੱਖਿਅਤ ਮਾਹੌਲ ਦਿਓ, ਸਿਹਤ ਵਿਭਾਗ ਦੀਆਂ ਪੱਕੀਆਂ ਭਰਤੀਆਂ ਕਰੋ, ਸਰਕਾਰੀ ਡਾਕਟਰਾਂ ਦੀਆਂ ਤਰੱਕੀਆਂ ਬਹਾਲ ਕਰੋ।
ਸਰ, ਮੀਟਿੰਗ ਮੀਟਿੰਗ ਦੇ ਵਿੱਚ ਉਹਨਾਂ ਨੇ ਇਨ ਪ੍ਰਿੰਸੀਪਲ ਸਾਡੀ ਡਿਮਾਂਡਸ ਮੰਨ ਲਈਆਂ ਨੇ, ਬਟ ਸਾਨੂੰ ਜਦ ਤੱਕ ਰਿਟਨ ਦੇ ਉੱਪਰ ਨਹੀਂ ਕੁਝ ਆਂਦਾ, ਅਸੀਂ ਉਦੋਂ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ।
ਏਸੀਪੀ ਇਹ ਮੰਗਾਂ ਪੂਰੀਆਂ ਨਾ ਹੋਣ ਤੱਕ ਮੁਕੰਮਲ ਹੜਤਾਲ।
ਠੀਕ ਹੈ। ਤੇ ਸਰ, ਅ, ਤਿੰਨ ਘੰਟੇ ਲਈ ਓਪੀਡੀ ਜਿਹੜੀ ਆ ਬੰਦ ਰੱਖੀ ਗਈ ਜਾਂਦੀ ਸੀਗੀ, ਉਸ ਤੋਂ ਬਾਅਦ ਇਹ ਡਾਕਟਰ ਆਪਣੇ ਵਰਕ ਤੇ ਆ ਜਾਂਦੇ ਸੀਗੇ ਤੇ ਹੁਣ ਅ, ਤਿੰਨ ਘੰਟੇ ਲਈ ਰਹੇਗੀ ਜਾਂ ਸਾਰਾ ਦਿਨ ਬੰਦ
ਇਹ ਇਹ ਪੋਸਟਰ ਦੇ ਵਿੱਚ ਆਪ ਨਜ਼ਰ ਆ ਰਿਹਾ ਮੁਕੰਮਲ ਹੜਤਾਲ। ਇਸ ਤੋਂ ਪਹਿਲੇ
ਸਰ,
ਰਹੇਗੀ?
ਓਪੀਡੀ ਦਾ ਆ ਰਿਹਾ ਸੀ ਕਿ ਅੱਠ ਤੋਂ ਗਿਆਰਾਂ ਵਜੇ ਤੱਕ ਓਪੀਡੀ ਬੰਦ ਹੈ, ਪਰ ਅੱਜ ਪੋਸਟਰਾਂ ਦੇ ਵਿੱਚ ਇੱਕ ਲਾਈਨ ਜ਼ਰੂਰ ਪੈਂਦੀ ਹੈ ਕਿ ਮੁਕੰਮਲ ਤੌਰ ਤੇ ਹੜਤਾਲ ਹੈ।
ਸਾਰਾ ਦਿਨ ਬੰਦ ਰਹੇਗੀ। ਤੁਸੀਂ ਸ- ਆਪਣਾ ਕਰਮ ਸਮਝੋ ਜੀ, ਅਸੀਂ ਇੱਕ ਡੇਢ ਮਹੀਨੇ ਤੋਂ ਪਹਿਲਾਂ ਤੋਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਅਸੀਂ ਸਾਡੀ ਮੰਗਾਂ ਮੰਨਣ ਤਾਂ ਅਸੀਂ ਹੜਤਾਲ ਤੇ ਜਾਵਾਂਗੇ।
ਅੱਜ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਹੜਤਾਲ ਹੈ।
ਜੀ।
ਜਦ ਸਾਡੀ ਫੁੱਲ ਡੇ ਸਟ੍ਰਾਈਕ ਕਾਲ ਕਰਨ ਲੱਗੀ, ਸਾਨੂੰ ਸਰਕਾਰ ਨੇ ਕਿਹਾ ਤੁਹਾਨੂੰ ਮੀਟਿੰਗ ਦੇ ਰਹੇ ਹਾਂ ਜੀ ਅਸੀਂ ਫਾਈਨੈਂਸ ਮਿਨਿਸਟਰ ਨਾਲ, ਤੁਸੀਂ ਸਟ੍ਰਾਈਕ ਥੋੜੀ ਮੋਡਰੇਟ ਕਰ ਲਓ।
ਤਸਵੀਰਾਂ ਨਜ਼ਰ ਪਈਆਂ ਬਾਰਾਂ ਵਜੇ ਓਪੀਡੀ ਦੇ ਵਿੱਚ
ਜੀ।
ਅਸੀਂ ਉਸ ਤੋਂ ਪਹਿਲਾਂ ਪਰਚੇ ਵੀ ਵੰਡੇ ਲੋਕਾਂ ਨੂੰ ਜਾਗਰੂਕ ਕਰਾਉਣ ਲਈ, ਆਪਣੀ ਮੰਗਾਂ ਲੋਕ ਸਰਕਾਰ ਤੱਕ ਪਹੁੰਚਾਉਣ ਦੇ ਲਈ, ਤੇ
ਜੀ।
ਕਿਉਂਕਿ ਜਦੋਂ ਅੱਠ ਤੋਂ ਗਿਆਰਾਂ ਵਜੇ ਤੱਕ ਇਹ ਹੜਤਾਲ ਹੋਈ ਉਸ ਵੇਲੇ ਮਰੀਜ਼ਾਂ ਨੂੰ
ਅਸੀਂ ਸਰਕਾਰ ਦੀ ਮੰਨ ਮੰਨਦੇ ਹੋਏ, ਲੋਕਾਂ ਦਾ ਹਿੱਤ ਦੇਖਦੇ ਹੋਏ ਅਸੀਂ ਸਟ੍ਰਾਈਕ ਆਪਣੀ ਹਾਫ ਡੇ ਦੀ ਕਰਤੀ ਸੀਗੀ।
ਜੀ।
ਬਟ ਫਿਰ ਵੀ ਮੀਟਿੰਗ ਦੇ ਵਿੱਚ ਸਾਡਾ ਜਿਹੜੀ ਸਾਨੂੰ ਨੋਟੀਫਾਈ ਨਹੀਂ ਕੀਤੀ ਸਾਡੀ ਮੰਗਾਂ ਨੂੰ,
ਗਿਆਰਾਂ ਵਜੇ ਤੱਕ ਹੜਤਾਲ ਤੋਂ ਬਾਅਦ ਜਿਹੜੀ ਹੈ ਕਤਾਰਾਂ ਲੱਗ
ਹੂੰ।
ਇਸ ਕਰਕੇ ਉਹਦੇ ਆਪਾਂ ਰੋਸ 'ਚ ਅੱਜ ਹੁਣ ਫੁੱਲ ਡੇ ਦੀ ਸਟ੍ਰਾਈਕ ਕਾਲ ਕਰਤੀ ਹੈ ਤੇ
ਪਤਾ ਲੱਗ ਗਿਆ ਕਿ ਹੁਣ ਮੁਕੰਮਲ ਤੌਰ ਤੇ ਹੜਤਾਲ ਤੇ ਉਹ
ਹੂੰ।
ਜਦ ਸਾਡੀ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਸਟ੍ਰਾਈਕ ਫੁੱਲ ਡੇ ਦੀ ਹੀ ਰਹੇਗੀ।
ਠੀਕ ਹੈ, ਜੇਕਰ ਨਹੀਂ ਮੰਨੀਆਂ ਜਾਣਗੀਆਂ ਫਿਰ ਅਗਲਾ ਸਟੈਪ ਕੀ ਹੋਏਗਾ?
ਹਸਪਤਾਲ
ਅਸੀਂ ਸਟ੍ਰਾਈਕ ਹੋਰ ਇੰਟੈਂਸੀਫਾਈ ਕਰ ਸਕਦੇ ਹਾਂ, ਪਰ ਜੋ ਇਹਦਾ ਡਿਸੀਜਨ ਹੈ, ਪੀਸੀਐਮ ਐਸੋਸੀਏਸ਼ਨ ਦੀ ਜਿਹੜੀ ਮੇਨ ਬਾਡੀ ਹੀ ਲਏਗੀ।
ਦੇਖੋ, ਲੋਕਾਂ ਨੂੰ ਜੋ ਗੱਜ- ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਉਹਦੇ ਵਾਸਤੇ ਸਾਨੂੰ ਵੀ ਦੁੱਖ ਹੁੰਦਾ ਹੈ।
ਹੂੰ।
ਅਸੀਂ ਮਾਫੀ ਵੀ ਮੰਗਦੇ ਹਾਂ।
ਪਰ ਇਹਦੇ ਵਾਸਤੇ ਸਰਕਾਰ ਨੂੰ ਪਹਿਲਾਂ ਹੀ ਅਸੀਂ ਕਾਫੀ ਮੀਟਿੰਗਾਂ ਕਰ ਚੁੱਕੇ ਹਾਂ।
ਹੂੰ
ਸਰਕਾਰ ਨੂੰ ਸਟ੍ਰਾਈਕ ਤੇ ਰਿਲੇਟਡ ਵੀ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ, ਲੋਕਾਂ ਨੂੰ ਵੀ ਪੈਂਫਲੇਟ ਦੇ ਕੇ ਜਾਗਰੂਕ ਕੀਤਾ ਗਿਆ ਸੀ।
ਹੂੰ ਹੂੰ
ਤੇ ਦੇਖੋ, ਇਹ ਸਿੱਟਾ ਨਿਕਲੇ ਬਗੈਰ, ਨੋਟੀਫਿਕੇਸ਼ਨ ਬਗੈਰ ਤਾਂ ਹੜਤਾਲ ਚਾਲੂ ਹੀ ਰਹੇਗੀ।
ਠੀਕ ਹੈ।
ਉਸ ਤੋਂ ਪਹਿਲਾਂ ਹੜਤਾਲ ਬੰਦ ਨਹੀਂ ਹੋ ਸਕਦੀ, ਕਿਉਂਕਿ ਜੋ ਵੀ ਮੰਗਾਂ ਨੇ ਸਾਡੀਆਂ, ਸਰਕਾਰ ਨੇ ਮੰਨਿਆ ਹੈ ਕਿ ਉਹ ਜਾਇਜ਼ ਨੇ, ਪਰ ਉਹ ਉਹਦੇ ਉੱਤੇ ਕੋਈ ਨੋਟੀਫਿਕੇਸ਼ਨ ਹਜੇ ਜਾਰੀ ਨਹੀਂ ਕੀਤਾ ਤੇ ਇਹ ਹੜਤਾਲ ਸਾਡੀ ਨੋਟੀਫਿਕੇਸ਼ਨ ਜਾਰੀ ਰਹਿਣ ਤੱਕ ਜਾਰੀ ਰਹੇਗੀ।
ਹੂੰ ਹੂੰ ਹੂੰ
ਡਾਕਟਰ ਸੰਦੀਪ ਸੋਹੀ,
ਠੀਕ ਹੈ ਸਰ, ਕਿਉਂ, ਕਿਸ department?
Department of radiology, X-ray department ਦੇ ਵਿੱਚ।
ਸਰ, ਲੋਕ ਕਹਿੰਦੇ ਕਿ ਡਾਕਟਰ ਇੱਕ ਰੱਬ ਦਾ ਰੂਪ ਹੁੰਦਾ, ਜੇ ਰੱਬ ਹੀ ਸਟ੍ਰਾਈਕ ਤੇ ਚਲਾ ਗਿਆ ਤਾਂ ਫਿਰ ਮਰੀਜ਼ਾਂ ਦਾ ਕੌਣ ਇਲਾਜ?
ਦੇਖੋ ਜੀ, ਇਹ ਅਸੀਂ ਫੇਸਡ ਮੈਨਰ ਦੇ ਵਿੱਚ ਸਟ੍ਰਾਈਕ ਕੀਤੀ ਹੈਗੀ ਹੈ। ਪਹਿਲਾਂ ਤਿੰਨ ਦਿਨ ਦੇ ਲਈ ਸਿਰਫ ਤਿੰਨ ਘੰਟੇ ਦੇ ਲਈ ਸਟ੍ਰਾਈਕ ਸੀਗੀ। ਪੇਸ਼ੈਂਟਸ ਜਿੰਨੇ ਹੁੰਦੇ ਸੀ, ਅਸੀਂ ਦੇਖ ਕੇ ਜਾਂਦੇ ਸੀਗੇ, ਜਿਹੜੇ ਬਾਕੀ ਦੇ ਤਿੰਨ ਘੰਟੇ ਬਚਦੇ ਸੀਗੇ।
ਜੀ
ਜਦ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਕੋਈ ਰਿਟਨ ਸਾਨੂੰ ਨੋਟੀਫਿਕੇਸ਼ਨ ਨਹੀਂ ਦਿੱਤੀ ਹੈਗੀ, ਤੇ ਉਸ ਤੋਂ ਬਾਅਦ ਅਸੀਂ ਪੂਰੇ ਦਿਨ ਦੀ ਮੁਕੰਮਲ ਸਟ੍ਰਾਈਕ ਕੀਤੀ ਹੈਗੀ ਹੈ।
ਹੂੰ ਜੀ ਜੀ ਸਰ, ਤਿੰਨ ਘੰਟੇ ਸਟ੍ਰਾਈਕ ਜਿਹੜੀ ਕੀਤੀ ਜਾਂਦੀ ਸੀਗੀ ਤੇ ਹੁਣ ਓਪੀਡੀ ਖੁੱਲਣਗੇ ਕਿ ਨਹੀਂ ਤਿੰਨ ਘੰਟੇ ਬਾਅਦ?
ਦੇਖੋ ਜੀ, ਅੱਜ ਤਾਂ ਪੂਰਾ ਦਿਨ ਦੀ ਸਟ੍ਰਾਈਕ ਹੈਗੀ ਹੈ। ਜਦ ਤੱਕ ਕੋਈ ਰਿਟਨ ਨੋਟੀਫਿਕੇਸ਼ਨ ਗਵਰਨਮੈਂਟ ਵੱਲੋਂ ਨਹੀਂ ਆਂਦੀ ਹੈਗੀ ਤੇ ਸਾਡੇ ਜਿਹੜਾ ਕੈਡਰ ਹੈਗਾ, ਉਹਦੇ ਜਿਹੜੇ ਪ੍ਰੈਜ਼ੀਡੈਂਟਸ ਵਗੈਰਾ ਹੈਗੇ ਨੇ, ਉਹ ਜੋ ਸਾਨੂੰ ਅੱਗੇ ਹਦਾਇਤਾਂ ਦੇਣਗੇ, ਉਹਦੇ ਮੁਕਾਬ ਬੇਸ ਤੇ ਅੱਗੇ ਸਟ੍ਰਾਈਕ ਦੇਖੀ ਜਾਏਗੀ।
ਕੀ ਲੱਗਦਾ ਸਰ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤੇ ਅੱਗੇ ਆਵਾਜ਼ ਪਹੁੰਚ ਪਾਏਗੀ ਜਾਂ ਪਹੁੰਚੀ ਜਾਏਗੀ?
ਅ, ਹਾਂਜੀ, ਸਾਨੂੰ ਲੱਗਦਾ ਹੈਗਾ, ਕਿਉਂਕਿ ਜਿਹੜੀ ਕੱਲ ਮੀਟਿੰਗ ਹੋਈ ਸੀ, ਉਹਦੇ 'ਚ ਪੋਜ਼ਿਟਿਵ ਐਟੀਟਿਊਡ ਸੀਗਾ ਸਰਕਾਰ ਦਾ।
ਹੂੰ।
ਬਸ ਇੱਕ ਸਾਨੂੰ ਇੱਕ ਰਿਟਨ ਨੋਟੀਫਿਕੇਸ਼ਨ ਚਾਹੀਦੀ ਹੈਗੀ ਹੈ। ਮੈਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਸਾਡੀਆਂ ਮੰਗਾਂ ਤੇ ਰਿਟਨ ਨੋਟੀਫਿਕੇਸ਼ਨ ਦੇਵੇਗੀ।
ਉਹ ਚਾਰ ਪੰਜ ਮੰਤਰੀ ਬੈਠੇ ਸੀਗੇ, ਹੈਲਥ ਮਿਨਿਸਟਰ ਵੀ ਆਪ ਖੁਦ ਬੈਠੇ ਸੀਗੇ, ਤੇ ਉਹਨਾਂ ਨੇ ਕੀ ਕਿਹਾ, ਸਿੱਟਾ ਕੀ ਦਿੱਤਾ, ਤੁਹਾਡੇ ਹੱਕ 'ਚ ਦਿੱਤੀ ਹੈ ਸਰਕਾਰ ਦੇ ਹੱਕ 'ਚ?
ਹਾਂਜੀ, ਦੇਖੋ ਜੀ, ਹੈਲਥ ਮਿਨਿਸਟਰ ਸਾਹਿਬ ਜਿਹੜੇ ਹੈਗੇ, ਉਹ ਵੀ ਪੀਸੀਐਮਐਸ ਕੈਡਰ ਦੇ ਹੀ ਰਹੇ ਹੈਗੇ ਨੇ ਪਹਿਲਾਂ।
ਹੂੰ
ਉਹਨਾਂ ਵੱਲੋਂ ਵੀ ਕੈਡਰ ਦੇ ਵਿੱਚ ਰਹੇ ਨੇ, ਉਹਨਾਂ ਨੂੰ ਪਤਾ ਹੈਗਾ ਵੀ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ, ਉਹ ਜਾਇਜ਼ ਹੈਗੀਆਂ ਨੇ।
ਹੂੰ
ਤੇ ਹਲੇ ਉਹਨਾਂ ਨੇ ਸਾਨੂੰ ਪੋਜ਼ਿਟਿਵ ਦੇ ਦਿੱਤਾ ਹੈਗਾ ਕਿ ਬਈ ਠੀਕ ਹੈ, ਇਹ ਜਿਹੜੀਆਂ ਮੰਗਾਂ ਹੈਗੀਆਂ ਨੇ, ਇਹਦੇ ਉੱਤੇ ਕਮੇਟੀ ਬਣਾ ਕੇ ਡਿਸਕਸ਼ਨ ਕਰੀ ਜਾਏਗੀ। ਪਰ ਸਾਨੂੰ ਚਾਹੀਦਾ ਹੈਗਾ ਕਿ ਸਾਨੂੰ ਇੱਕ ਰਿਟਨ ਨੋਟੀਫਿਕੇਸ਼ਨ ਦੇ ਦਿੱਤੀ ਜਾਵੇ, ਤਾਂ ਜੋ ਅਸੀਂ ਆਪਣਾ ਲੋਕ ਹਿੱਤ ਨੂੰ ਅਹਿਮ ਰੱਖਦੇ ਹੋਏ ਆਪਣਾ ਕੰਮ ਫਿਰ ਮੁਕੰਮਲ ਤੌਰ ਤੇ ਸ਼ੁਰੂ ਕਰੀਏ।
ਹੂੰ। ਆਉਣ ਵਾਲੇ ਸਮੇਂ ਦੇ ਵਿੱਚ ਕਾਲੀਆਂ ਝੰਡੀਆਂ ਕੀ ਲੱਗਦਾ ਕਿ ਬਣੀਆਂ ਜਾਣਗੀਆਂ ਜਾਂ ਹਟਾਈ ਜਾਣਗੀਆਂ?
ਨਹੀਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕਾਲੀਆਂ ਝੰਡੀਆਂ ਅਸੀਂ ਬੰਨ੍ਹ ਕੇ ਰੱਖਾਂਗੇ।
Doctor Maneet Luthra.
Ma'am, ਕੌਣ ਸਾ department?
Blood transfusion officer ਹਾਂ ਮੈਂ ਇੱਥੇ ਬਲੱਡ ਬੈਂਕ ਤੇ ਲੈਬੋਰਟਰੀ ਦਾ ਡਿਪਾਰਟਮੈਂਟ ਵਿੱਚ।
ਠੀਕ ਹੈ ਮੈਮ, ਕਿਸ ਤਰ੍ਹਾਂ ਦੇਖਦੇ ਹੋ ਹੜਤਾਲ ਜਿਹੜੀ ਹੈ ਜਾਰੀ ਹੈ ਡਾਕਟਰਾਂ ਦੇ ਵੱਲੋਂ? ਸਰਕਾਰਾਂ ਨੇ ਹਾਲੇ ਸਿੱਟੇ ਨਹੀਂ ਕੱਢੇ ਨੇ, ਕੋਈ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਰਹੇ ਨੇ, ਕਿਉਂ ਨਹੀਂ ਕਰ ਰਹੀ, ਕੀ ਐਸੇ ਕਾਰਨ ਨੇ?
ਦੇਖੋ, ਇਹ ਸਰਕਾਰ ਦੇ ਜਿਹੜੇ ਕਾਰਨ ਹੈ, ਉਹ ਤਾਂ ਸਰਕਾਰ ਹੀ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੀ ਹੈ।
ਜੀ।
ਸਾਡੀ ਤਾਂ ਜਿਹੜੀ ਮੰਗਾਂ ਹਨ, ਉਹ ਬਹੁਤ ਹੀ ਕਲੀਅਰ ਹਨ।
ਜੀ।
ਸਾਨੂੰ ਜਿਹੜਾ ਇੱਕ ਪ੍ਰਮੋਸ਼ਨ ਮਿਲਦਾ ਹੈ ਚਾਰ ਸਾਲ, ਨੌਂ ਸਾਲ ਤੇ ਚੌਦਾਂ ਸਾਲ ਬਾਅਦ, ਸਾਡੀ ਉਹ ਮੰਗ ਹੈ ਜੋ ਕਿ ਸਰਕਾਰ ਨੇ ਦੋ ਹਜ਼ਾਰ ਇੱਕੀ ਤੋਂ ਰੋਕ ਦਿੱਤਾ ਸੀ।
ਜੀ।
ਉਸ ਤੋਂ ਇਲਾਵਾ ਸਾਡੀ ਫੀਮੇਲ ਡਾਕਟਰਸ ਦੀ ਸਭ ਤੋਂ ਵੱਡੀ ਸਿਕਿਉਰਿਟੀ ਦੀ ਮੰਗ ਹੈ ਕਿ ਸਾਨੂੰ ਇੱਥੇ ਜਿਹੜੇ ਡਿਪਾਰਟਮੈਂਟ, ਜਿੱਦਾਂ ਕਿ ਮੇਰੇ ਬਲੱਡ ਬੈਂਕ ਤੇ ਲੈਬੋਰਟਰੀ ਜਿਹੜੇ ਚੌਵੀ ਘੰਟੇ ਸਰਵਿਸਿਜ਼ ਦੇ ਰਹੇ ਆ, ਉੱਥੇ ਸਿਕਿਉਰਿਟੀ ਗਾਰਡ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੇ ਜਿਹੜੇ ਡਾਕਟਰ ਤੇ ਐਮਐਲਟੀ ਸਟਾਫ ਉੱਥੇ ਕੰਮ ਕਰਦਾ ਫੀਮੇਲ ਸਪੈਸ਼ਲੀ, ਉਹ ਕੰਮ ਕਰਨ 'ਚ ਬਹੁਤ ਹੈਜ਼ੀਟੇਟ ਕਰ ਰਹੇ ਹੈ ਤੇ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਵੀ ਮਹਿਸੂਸ ਹੋ ਰਿਹਾ, ਜਿੱਦਾਂ ਕਿ ਆਰਜੀ ਕਰ ਮੈਡੀਕਲ ਕਾਲਜ 'ਚ ਜੋ ਵੀ ਹਾਦਸੇ ਹੋਏ, ਉਹ ਸਭ ਹਾਦਸੇ ਦੇਖਦੇ ਤੌਰ ਤੇ ਫੀਮੇਲਸ ਲਈ ਇਹ ਨੌਕਰੀ ਕੰਟੀਨਿਊ ਕਰਨੀ ਬਹੁਤ ਹੀ ਮੁਸ਼ਕਿਲ ਲੱਗ ਰਹੀ ਹੈ।
ਜੀ। ਜੀ। ਜੀ।
ਹੋਰ ਸਾਡੀ ਮੰਗ ਹੈ ਕਿ ਇੱਕ ਜਿਹੜੇ ਸਾਡੇ ਡਾਕਟਰਸ ਹੈ, ਉਹਨਾਂ ਦੀ ਕਾਫੀ ਪੋਸਟਾਂ ਖਾਲੀ ਹਨ, ਉਹਨਾਂ ਨੂੰ ਭਰਿਆ ਜਾਏ।
ਜੀ।
ਇਹ ਅਸੀਂ ਮੰਗਾਂ ਸਰਕਾਰ ਅੱਗੇ ਰੱਖੀਆਂ। ਹੁਣ ਸਰਕਾਰ ਕਿਉਂ ਇਹਨਾਂ ਦੀ ਐਕਸ਼ਨ ਨਹੀਂ ਲੈ ਰਹੀ, ਉਹ ਸਰਕਾਰ ਹੀ ਵਧੀਆ ਤਰੀਕੇ ਨਾਲ ਜਾ ਸਕਦੀ।
ਮੈਮ, ਹਾਲਾਂਕਿ ਮਿਨਿਸਟਰ ਦੀ ਬੈਠਕ ਵੀ ਹੋਈ ਸੀ, ਪੀਸੀਐਮ ਦੀ ਐਸੋਸੀਏਸ਼ਨ ਪੰਜਾਬ ਦੇ ਜਿਹੜੇ ਕਿ ਸਾਡੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਵੀ ਬੈਠਕ ਹੋਈ ਸੀਗੀ। ਅਹ ਕੀ ਕੀ ਸਿੱਟੇ ਨਿਕਲੇ? ਹਾਲਾਂਕਿ ਕਹਿ ਰਹੇ ਕਿ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੇ ਜਾ ਰਹੇ।
ਕੱਲ੍ਹ ਸਾਡੀ ਬੈਠਕ ਹੋਈ ਹੈ, ਸਾਡੇ ਪੀਸੀਐਮਐਸ ਦੇ ਪ੍ਰੈਜ਼ੀਡੈਂਟ ਉੱਥੇ ਗਏ ਸੀ ਤੇ ਉਹਨਾਂ ਨੂੰ ਸਰਕਾਰ ਨੇ ਆਸ਼ਵਾਸਨ ਦਿਲਾਇਆ ਹੈ ਵਰਬਲ ਤੌਰ ਤੇ, ਬਟ ਜਦੋਂ ਤੱਕ ਕੋਈ ਰਿਟਨ ਨੋਟਿਸ ਨਹੀਂ ਨਿਕਲਦਾ, ਲਿਖਤੀ ਤੌਰ ਤੇ ਸਾਨੂੰ ਆਸ਼ਵਾਸਨ ਨਹੀਂ ਮਿਲਦਾ, ਉਦੋਂ ਤੱਕ ਇਹ ਸਟ੍ਰਾਈਕ ਅਸੀਂ ਜਾਰੀ ਰੱਖਾਂਗੇ।
ਮੈਮ, ਕੀ ਲੱਗਦਾ ਮਰੀਜ਼ਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ?
ਅਸੀਂ ਪਹਿਲਾਂ ਵੀ ਮਰੀਜ਼ਾਂ ਕਰਕੇ ਹੀ ਰੁਕੇ ਹੋਏ ਸੀ, ਕਿਉਂਕਿ ਇਹ ਮੰਗਾਂ ਤਾਂ ਸਾਡੀ ਬਹੁਤ ਪੁਰਾਣੀਆਂ ਹਨ, ਬਟ ਹੁਣ ਸਾਨੂੰ ਮਰੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਉਹਨਾਂ ਆਪਣੇ ਬਾਰੇ, ਤਾਂ ਕਿ ਇਸ ਸਰਕਾਰੀ ਹਸਪੀਟਲ 'ਚ ਡਾਕਟਰ ਬਿਲਕੁਲ ਖਾਲੀ ਨਾ ਹੋ ਜਾਣ ਤੇ ਅੱਗੇ ਅਸੀਂ ਲੌਂਗ ਟਰਮ ਬਾਰੇ ਸੋਚਿਆ ਹੈ ਕਿ ਅੱਗੇ ਜਾ ਕੇ ਕੀ ਹਾਲਾਤ ਹੋਣਗੇ, ਉਹਦੇ ਨਜ਼ਰ ਨਜ਼ਰ ਰੱਖਦੇ ਹੋਏ ਅਸੀਂ ਇੱਕ ਦੋ ਦਿਨ ਜੇ ਮਰੀਜ਼ ਖੱਜਲ ਹੋ ਜਾਣ, ਬਟ ਉਹ ਲੌਂਗ ਰਨ ਵਿੱਚ ਉਹਨਾਂ ਲਈ ਬਹੁਤ ਬੈਟਰਮੈਂਟ ਹੋਏਗੀ ਜੇ ਹੋਰ ਡਾਕਟਰ ਭਰਤੀ ਕੀਤੇ ਜਾ ਸਕਣ।
ਠੀਕ।
ਨੇ। We do not want that.
ਮੂਲ ਰੂਪ ਦੇ ਵਿੱਚ ਉਹਨਾਂ ਨੇ ਸਾਰੀਆਂ ਮੰਗਾਂ ਮੰਨ ਲਈਆਂ ਸੀ,
ਸਾਨੂੰ ਪ੍ਰੋਪਰ ਨੋਟਿਸ ਚਾਹੀਦੀ ਹੈ ਕਿ ਵੀ ਇਸ ਤਰੀਕ ਨੂੰ ਤੁਹਾਡੀ
ਜੀ।
ਬਟ ਉਹਦੇ ਬਾਰੇ ਰਿਟਨ ਨੋਟੀਫਿਕੇਸ਼ਨ ਨਹੀਂ ਉਹਨਾਂ ਨੇ ਕੱਢਿਆ।
ਡਿਊਟੀ ਲਗਾ ਦਿੱਤੀ, ਇਸ ਤਰੀਕ ਨੂੰ ਤੁਹਾਨੂੰ ਗਰਾਊਂਡ ਫੋਰਸ ਮਿਲੇਗੀ, ਇਸ ਤਰੀਕ ਤੋਂ ਆਪਾਂ
ਜੀ।
ਸੋ ਸਾਡੇ ਸਾਰੇ ਜਿਹੜੇ ਡਾਕਟਰ
ਇਹ ਰੋਡਾਂ ਦਾ ਇਸ ਤਰ੍ਹਾਂ ਆਪਣੇ ਅੱਗੇ ਭਰਤੀਆਂ ਹੋਣਗੀਆਂ।
ਜਿਹੜੇ ਪੇਸ਼ੈਂਟ ਪਰੇਸ਼ਾਨ ਹੋ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ?
ਸਾਹਿਬਾਨ ਹੈ, ਰਿਟਨ ਨੋਟੀਫਿਕੇਸ਼ਨ ਦੀ ਵੇਟ ਕਰ ਰਹੇ ਆ।
ਪੇਸ਼ੈਂਟ ਬਹੁਤ ਪਰੇਸ਼ਾਨ ਹੋ ਰਹੇ ਨੇ ਅੱਜ।
ਜੀ।
ਸਰ, ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ।
ਹੋਪਫੁਲੀ ਸੋ ਸਰਕਾਰ ਕੱਢ ਦੇਗੀ ਜਲਦੀ।
ਇੱਕ ਡਾਕਟਰ ਲਈ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਮਰੀਜ਼ ਦੇਖਣਾ ਤੇ ਮਰੀਜ਼ ਠੀਕ ਕਰਨ ਦਾ।
ਜੀ ਸਰ, ਮਰੀਜ਼ ਇੰਨੇ ਪਰੇਸ਼ਾਨ ਹੋ ਰਹੇ ਆ, ਖੱਜਲ ਖੁਆਰ ਹੋ ਰਹੇ ਆ, ਕਈ ਇੰਨੀ ਇੰਨੀ ਦੂਰੋਂ ਆ ਰਹੇ ਨੇ ਸਿਵਲ ਹਸਪਤਾਲ, ਹਾਲਾਂਕਿ ਡਿਸਟ੍ਰਿਕਟ ਦਾ ਵੱਡਾ ਸਰਕਾਰੀ ਹਸਪਤਾਲ ਹੈ।
ਸਾਨੂੰ ਬਹੁਤ ਹੀ ਜ਼ਿਆਦਾ ਹਾਰਡਸ਼ਿਪ ਨਾਲ ਚੱਕਣਾ ਪਿਆ। ਅਸੀਂ ਇੱਕ ਮਹੀਨੇ ਤੋਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਾਨੂੰ ਹੜਤਾਲ ਕਰ ਨਾ ਕਰਨ ਦਿਓ, ਸਾਡੀਆਂ ਮੰਗਾਂ ਨੇ ਮੰਨ ਲਓ।
ਕਿਸ ਤਰ੍ਹਾਂ ਦੇਖਦੇ ਹੋ ਕਿ ਇੱਥੇ ਆ ਕੇ ਮਰੀਜ਼ ਖੱਜਲ ਖੁਆਰ ਹੋ?
ਸਰਕਾਰ ਨੇ ਸਾਨੂੰ ਫੋਰਸ ਕੀਤਾ ਹੈ। ਜਿੱਦਾਂ ਪਹਿਲਾਂ ਵੀ ਸਾਡੀ ਸਾਡੀ ਫੁੱਲ ਡੇ ਸਟ੍ਰਾਈਕ ਸੀ ਮੰਡੇ ਨੂੰ, ਪਰ ਸਰਕਾਰ ਨੇ ਕਿਹਾ ਕਿ ਪੇਸ਼ੈਂਟ ਦਾ ਪੱਖ ਦੇਖੋ ਜੀ, ਸਾਨੂੰ ਟਾਈਮ
ਦੇਖੋ, ਐਮਰਜੈਂਸੀ ਸੇਵਾਵਾਂ ਸਾਡੇ ਚੱਲ ਹੀ ਰਹੀਆਂ ਨੇ।
ਜੀ।
ਦਿਓ। ਅਸੀਂ ਸਟ੍ਰਾਈਕ ਆਪਣੀ ਹਾਫ ਡੇ ਦੀ ਕਰਤਾ ਕਿ ਇੰਨੀ ਪ੍ਰੋਬਲਮ ਨਾ ਹੋਣੀ ਪਏ।
ਬਾਕੀ ਜਿਹੜੇ ਡਾਕਟਰ ਵੀ ਹੈ, ਸਟਾਫ ਨਰਸਿਸ ਵੀ ਹੈ ਜਾਂ ਹੋਰ ਸਾਡੇ ਪੈਰਾਮੈਡੀਕਲ ਆ, ਇਹ ਆਮ ਜਨਤਾ ਚੋਂ ਹੀ ਨਿਕਲੇ ਆ।
ਸਾਨੂੰ ਜੋ ਹੈ ਅੱਜ ਇਹ ਕੈਡਰ ਸਟੈਪ ਉਠਾਉਣਾ ਪਿਆ ਹੈ। ਸਾਨੂੰ ਸਰਕਾਰ ਨੇ ਵੀ ਫੋਰਸ ਕੀਤਾ ਹੈ ਤੇ ਸਾਰੇ ਮਰੀਜ਼ਾਂ
ਆਪਾਂ ਸਾਰੇ ਆਮ ਜਨਤਾ ਦਾ ਹੀ ਪਾਰਟ ਹੈਗੇ ਆ।
ਜੀ।
ਨੂੰ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਜਿਹੜੀ ਹੈਗੀ ਹੈ ਕਿਸੇ ਨੂੰ ਪਰੇਸ਼ਾਨੀ ਹੋਵੇ।
ਮੈਂ ਨਾਲ ਇਹ ਕਰ ਰਹੇ ਹਾਂ ਕਿ ਜੋ ਸਾਡਾ ਸੰਘਰਸ਼ ਹੈ, ਪੰਜਾਬ ਦਾ ਹੈਲਥ ਸਿਸਟਮ ਬਚਾਉਣ ਦੇ ਲਈ ਹੈ
ਜੀ।
ਸੋ ਜਿਵੇਂ ਹੀ ਸਰਕਾਰ ਵੱਲੋਂ ਰਿਟਨ ਨੋਟੀਫਿਕੇਸ਼ਨ ਆਏਗੀ, ਇਸ ਚੀਜ਼ ਦਾ ਸਟ੍ਰਾਈਕ ਉਹਨਾਂ ਨੇ ਖਤਮ ਕਰ ਦਿੱਤੀ।
ਤੇ ਸਾਡਾ ਇਹਦੇ 'ਚ ਤੁਸੀਂ ਸਮਰਥਨ ਦਿਓ ਤਾਂ ਕਿ ਅਸੀਂ ਪੰਜਾਬ ਦਾ ਹੈਲਥ ਸਿਸਟਮ ਬਚਾ ਸਕੀਏ, ਤਾਂ ਕਿ
ਕੀ ਲੱਗਦਾ ਸਰ?
ਕੋਈ ਸਾਡਾ ਕੋਈ ਵੀ ਡਾਕਟਰ ਨਹੀਂ ਚਾਹੁੰਦਾ
ਆਮ ਬੰਦਿਆਂ ਨੂੰ ਸਰਕਾਰੀ ਸਿਹਤ
ਜੀ।
ਕਿ ਕਿਸੇ ਨੂੰ ਵੀ ਪਰੇਸ਼ਾਨੀ ਜਿਹੜੀ ਹੈਗੀ ਹੋਵੇ।
ਸੁਵਿਧਾ ਬੈਟਰ ਮਿਲ ਸਕੇ।
ਬਿਲਕੁਲ, ਮੇਰਾ ਡਾਕਟਰ ਕਿਸ ਤਰ੍ਹਾਂ ਦੀਆਂ ਦਿੱਕਤਾਂ ਨੇ, ਹਾਲੇ ਤੱਕ ਸਰਕਾਰ ਟਸ ਤੋਂ ਮਸ ਨਹੀਂ।
ਕੀ ਲੱਗਦਾ ਸਰ, ਪੰਦਰਾਂ ਸਤੰਬਰ ਤੱਕ ਹੱਲ ਨਿਕਲ ਜਾਏਗਾ?
ਮੈਨੂੰ ਤਾਂ ਉਮੀਦ ਆ ਅੱਜ ਹੀ ਨਿਕਲ ਜਾਏਗਾ ਜੀ।
ਜੀ।
ਪੰਦਰਾਂ ਸਤੰਬਰ ਤਾਂ ਬਹੁਤ ਦੂਰ ਹੈ, ਅੱਜ ਬਾਰਾਂ ਸਤੰਬਰ ਹੋਈ ਹੈ, ਅੱਜ ਹੀ ਨਿਕਲ ਜਾਣਾ ਚਾਹੀਦਾ, ਕਿਉਂਕਿ ਕੱਲ੍ਹ ਸਰਕਾਰ ਨੇ ਮੂਲ ਰੂਪ ਦੇ ਵਿੱਚ ਸਾਰੀਆਂ ਮੰਗਾਂ ਜਿਹੜੀਆਂ ਸੀ ਆਲਮੋਸਟ ਮੰਨ ਲਈਆਂ, ਬਟ ਇੱਕ ਰਿਟਨ ਨੋਟੀਫਿਕੇਸ਼ਨ ਹੈ, ਹੋ ਸਕਦਾ ਥੋੜ੍ਹਾ ਟੈਕਨੀਕਲ ਡਿਲੇ ਹੋਵੇ।
ਜੀ।
ਉਮੀਦ ਹੈ ਅੱਜ ਨਿਕਲ ਜਾਏਗਾ।